ਇਹ ਨਾਲੇ ਪਾਸੇ ਨਹੀਂ ਹੈ ਜੀ ਨਾ ਕਿਸੇ ਪਿੰਡ ਚ ਕਮੇਟੀ ਚ ਪੂਰ ਡ ਅਪਰੂਵਡ ਕਲੋਨੀ ਦੱਸੋ ਉਹਦਾ ਹੀ ਬਲੂਪ੍ਰਿੰਟ ਹੈਗਾ 2035 ਵਾਲਾ ਸਾਡੇ ਕੋਲ ਦੇਖੋ ਜੀ ਬਲੂਪ੍ਰਿੰਟ ਆ ਰਿਹਾ ਨੇ ਕੰਮ ਹੀ ਨਹੀਂ ਕਰਦੇ ਜੀ ਕਰੀਏ ਗੱਲ ਕਰੋ ਗੱਲ ਕਰਾਓ ਮੈਂ ਪਾਰਟੀ ਨਾਲ ਆਪਾਂ ਗੱਲ ਹੀ ਕਰ ਲੈਂਦੇ ਬਾਹਰ ਆ ਕੇ ਨਾ ਜੀ ਦੋ ਮਿੰਟ ਦਿਓ ਜੀ ਤੁਸੀਂ ਵੀ ਆਪਣੀ ਸਲਾਹ ਕਰ ਲਓ ਨਹੀਂ ਚਾਹ ਠੰਡਾ ਮਾਰ ਪਾਰਟੀ ਹੋ ਗਈ ਹੁਣ ਤਾਂ ਬੈਠੋ ਬੈਠੋ ਪਾਰਟੀ ਇੰਨੀ ਭੋਲੀ ਐ ਇਹ ਤਾਂ ਵਿਚਾਰੇ ਕੈਨੇਡਾ ਜਾ ਰਹੇ ਨੇ ਤਾਂ ਇਹਨੇ ਸਸਤੇ ਚ ਵੇਚ ਰਹੇ ਨੇ ਹਾਂ ਬਸ ਪੁਣੀ ਗੱਲ ਕਰਾ ਦਿੰਨਾ ਲਓ ਜੀ ਪਾਰਟੀ ਹੋ ਗਈ ਜੀ ਫਿਰ ਤੇ ਆ ਫੋਨ ਆ ਗਈ ਤੁਹਾਡਾ ਇਹ ਵੀ ਚੱਕ ਚੱਕ ਲਓ ਚੱਕ ਲਓ ਕੋਈ ਇਹ ਹੈਲੋ ਹੈਲੋ ਆ ਬੋਗ ਕਲੋਨੀ ਚ 118 ਨੰਬਰ ਪਲਾਟ ਹੈ ਨਾ ਜੀ ਤੁਹਾਡਾ 33000 ਚ ਵਕਾਰੇ ਆ ਹਾਂਜੀ ਹਾਂਜੀ ਵਿਕਾਰੋ ਤੁਹਾਡਾ ਬਲੱਡ ਹੈ ਜੀ ਹਾਂਜੀ ਵਿਕਾਉਂ ਦਿੰਦੇ 10000 ਜੀ ਡਿਸਟ੍ਰੀਟੋਂ ਫੋਨ ਆ ਰਿਹਾ ਜੀ ਹਾਂਜੀ ਹਾਂਜੀ ਇਹ ਤਾਂ 10000 ਤੋਂ ਉੱਤੇ ਰੇਟ ਨੇ ਜੀ ਉੱਥੇ ਬਹੁਤ ਬੜਾ ਹਾਲ ਹੈ ਜੀ ਇੱਥੇ ਤਾਂ ਕੁਝ ਨਹੀਂ ਬਿੱਟਦਾ ਜੀ ਡਵੈਲਪਮੈਂਟ ਨਹੀਂ ਹੋ ਰਹੀ ਜੀ ਉੱਥੇ ਰੇਲ ਰੂਟ ਨਹੀਂ ਵੱਧਨੇ ਜੀ ਉੱਥੇ ਨਹੀਂ ਜੀ ਉੱਥੇ ਆਈ ਨਹੀਂ ਹੋਰੇ ਹਾਲ ਹੈ ਫਿਰ ਮਿਲਦੇ ਆ ਜੀ ਆਪਾਂ ਹਣਾ ਜੀ ਡਿਸਟ੍ਰੀਟ ਰਾਨੀ ਆ ਜੀ ਜ਼ਰੂਰੀ ਹਾਂ ਜ਼ਰੂਰੀ ਹੈ ਜੀ 啊没意思啊！给。<Okay. S 1>